ਹਾਂਜੀ ਰਾਜੇ, ਸਵਾਗਤ ਹੈ ਤੁਹਾਡਾ Master Classes Punjab platform ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੀ ਤਿਆਰੀ ਨੂੰ ਜਿਹੜਾ ਉਹ ਵਧੀਆ ਢੰਗ ਨਾਲ ਕਰ ਰਹੇ ਹੋਵੋਗੇ। ਤਾਂ ਰਾਜੇ, ਆਪਣੀ ਕਲਾਸ ਜਿਹੜੀ ਹੈਗੀ ਅੱਜ ਗੁਪਤ ਕਾਲ ਦੇ ਵਿੱਚ ਉਹਦੇ ਪ੍ਰਸ਼ਾਸਨ ਵਿਵਸਥਾ ਦੇ ਨਾਲ ਜਿਹੜੇ ਅੱਜ ਦੇ ਆਪਣੇ MCQ ਆ, ਤਾਂ ਬਈ ਲਿੰਕ ਆਪਦੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰ ਦਿਓ ਤਾਂ ਜੋ ਹੋਰ ਸਟੂਡੈਂਟਸ ਆ ਜਿਹੜੇ ਉਹਨਾਂ ਨੂੰ ਵੀ ਪਤਾ ਲੱਗ ਸਕੇ। ਤਾਂ ਆਪਾਂ ਕਲਾਸ ਸ਼ੁਰੂ ਕਰਦੇ ਹਾਂ ਬਈ। ਚੈਟ ਬਾਕਸ ਦੇ ਵਿੱਚ ਜਿਹੜਾ ਹੈਗਾ ਆਪਣਾ ਸਹੀ ਆਨਸਰ ਉਹਨੂੰ ਸੈਂਡ ਕਰ ਦੇਣਾ। ਗੁਪਤ ਸਾਮਰਾਜ ਦੀ ਸਭ ਤੋਂ ਵੱਡੀ ਪ੍ਰਦੇਸ਼ਕ ਇਕਾਈ ਕੀ ਸੀ? ਗੁਪਤ ਸਾਮਰਾਜ ਦੀ ਸਭ ਤੋਂ ਵੱਡੀ ਪ੍ਰਦੇਸ਼ਕ ਇਕਾਈ ਕੀ ਸੀ? ਦੇਸ਼, ਗ੍ਰਾਮ, ਪੰਚਾਇਤ, ਸ਼ਹਿਰ। ਸਭ ਤੋਂ ਵੱਡੀ ਇਕਾਈ ਦੱਸਣੀ ਹੈ ਬਈ। ਦੇਸ਼, ਗ੍ਰਾਮ, ਪੰਚਾਇਤ, ਸ਼ਹਿਰ। ਹਾਂਜੀ ਰਾਜੇ, ਦੇਸ਼ ਜਿਹੜੀ ਉਹ ਸਭ ਤੋਂ ਵੱਡੀ ਇਕਾਈ ਸੀ। ਗੁਪਤ ਸਾਮਰਾਜ ਵਿੱਚ ਦੇਸ਼ ਦੇ ਸ਼ਾਸਕ ਨੂੰ ਕੀ ਕਿਹਾ ਜਾਂਦਾ ਸੀ? ਜਿਹੜਾ ਦੇਸ਼ ਦਾ ਮੁਖੀ ਹੁੰਦਾ ਸੀਗਾ ਰਾਜੇ, ਉਹਨੂੰ ਕੀ ਕਹਿੰਦੇ ਸੀ? ਉਪਾਰਿਕ, ਗੋਪਨਾ, ਵਿਸ਼ਵਪਤੀ ਜਾਂ ਚਾਟ। ਤਾਂ ਗੁਪਤ ਸਾਮਰਾਜ ਵਿੱਚ ਜਿਹੜਾ ਦੇਸ਼ ਦਾ ਸ਼ਾਸਕ ਹੁੰਦਾ ਸੀ ਉਹਨੂੰ ਕੀ ਕਹਿੰਦੇ ਸੀਗੇ? ਗੋਪਨਾ ਕਹਿੰਦੇ ਸੀਗੇ। ਗੁਪਤ ਕਾਲ ਦੀ ਦੂਜੀ ਪ੍ਰਾਂਤਕ ਇਕਾਈ ਕੀ ਸੀ? ਯਾਨੀ ਕਿ ਦੇਸ਼ ਤੋਂ ਛੋਟੀ ਜਿਹੜੀ ਇਕਾਈ ਹੁੰਦੀ ਸੀ ਉਹਨੂੰ ਕੀ ਕਹਿੰਦੇ ਸੀਗੇ? ਦੇਸ਼, ਗ੍ਰਾਮ, ਭੁਗਤੀ ਜਾਂ ਵਿਸ਼ਿਆ। ਜਿਹੜੀ ਦੂਜੀ ਇਕਾਈ ਹੁੰਦੀ ਸੀ ਬਈ ਉਹਨੂੰ ਕੀ ਕਹਿੰਦੇ ਸੀਗੇ? ਦੇਸ਼, ਗ੍ਰਾਮ, ਭੁਗਤੀ ਜਾਂ ਵਿਸ਼ਿਆ। ਹਾਂਜੀ ਰਾਜੇ, ਭੁਗਤੀ ਕਹਿੰਦੇ ਸੀਗੇ। ਭੁਗਤੀ ਨੂੰ ਹੋਰ ਕੀ ਨਾਮ ਲਿਆ ਜਾਂਦਾ ਸੀਗਾ? ਪ੍ਰਦੇਸ਼ ਵੀ ਕਹਿੰਦੇ ਸੀ। ਤੇ ਇਹਦਾ ਜਿਹੜਾ ਮੁਖੀ ਹੁੰਦਾ ਸੀ ਉਹਨੂੰ ਕੀ ਕਹਿੰਦੇ ਸੀਗੇ? ਪ੍ਰਦੇਸ਼ ਜਾਂ ਭੁਗਤੀ ਹੁੰਦਾ ਸੀ ਰਾਜੇ ਇਹਦਾ ਨਾਮ। ਤੇ ਇਹਦੇ ਮੁਖੀ ਨੂੰ ਕੀ ਕਹਿੰਦੇ ਸੀਗੇ? ਜਿਹੜਾ ਪ੍ਰਦੇਸ਼ ਦੇ ਭੁਗਤੀ ਦਾ ਹੁੰਦਾ ਸੀਗਾ ਮੁਖੀ, ਉਹਨੂੰ ਕਹਿੰਦੇ ਸੀਗੇ ਰਾਜੇ ਉਪਾਰਿਕ। ਤੇ ਉਹ ਹੁੰਦਾ ਕੌਣ ਸੀ? ਜਾਂ ਤਾਂ ਮਹਾਰਾਜਾ ਹੁੰਦਾ ਸੀ ਤੇ ਜਾਂ ਕੁਮਾਰ ਮਾਤਿਆ ਹੁੰਦਾ ਸੀ। ਗੁਪਤ ਭੁਗਤੀ ਦੇ ਸ਼ਾਸਕ ਨੂੰ ਕੀ ਕਿਹਾ ਜਾਂਦਾ ਸੀ ਰਾਜੇ? ਉਪਾਰਿਕ, ਗੋਪਨਾ, ਵਿਸ਼ਵਪਤੀ, ਚਾਟ। ਇਹਦਾ ਆਨਸਰ ਮੈਂ ਤੁਹਾਨੂੰ ਦੱਸਤਾ, ਉਪਾਰਿਕ ਹੁੰਦਾ ਸੀ। ਗੁਪਤ ਕਾਲ ਵਿੱਚ ਜ਼ਿਲ੍ਹੇ ਵੰਡੇ ਹੋਏ ਸਨ। ਗੁਪਤ ਕਾਲ ਦੇ ਵਿੱਚ ਜਿਹੜੇ ਜ਼ਿਲ੍ਹੇ ਸੀ ਰਾਜੇ, ਪ੍ਰਸ਼ਾਸਨਿਕ ਇਕਾਈ ਸੀਗੀ। ਸਭ ਤੋਂ ਪਹਿਲਾਂ ਜਿਵੇਂ ਮੰਨ ਲਓ ਦੇਸ਼ ਸੀਗਾ, ਫਿਰ ਉਸ ਤੋਂ ਬਾਅਦ ਭੁਗਤੀ ਸੀ, ਤਾਂ ਭੁਗਤੀ ਤੋਂ ਬਾਅਦ ਜ਼ਿਲ੍ਹੇ ਆਉਂਦੇ ਸੀ ਰਾਜੇ। ਜ਼ਿਲ੍ਹੇ ਜਿਨ੍ਹਾਂ ਨੂੰ ਵਿਸ਼ਿਆ ਕਿਹਾ ਜਾਂਦਾ ਸੀ, ਜ਼ਿਲ੍ਹਿਆਂ ਨੂੰ, ਜ਼ਿਲ੍ਹੇ ਨੂੰ ਵਿਸ਼ ਬੋਲਦੇ ਸੀ, ਵਿਸ਼ਿਆ। ਤੇ ਇਹਦੇ ਮੁਖੀ ਨੂੰ ਵਿਸ਼ਿਆਪਤੀ ਬੋਲਦੇ ਸੀ ਰਾਜੇ, ਇਹਦੇ ਨਾਲ ਪਤੀ ਲੱਗ ਜਾਂਦਾ। ਤਾਂ ਇਹ ਜਿਹੜੇ ਜ਼ਿਲ੍ਹੇ ਹੁੰਦੇ ਸੀ ਰਾਜੇ, ਇਹ ਕਿੰਨੇ ਭਾਗਾਂ ਦੇ ਵਿੱਚ ਵੰਡੇ ਹੁੰਦੇ ਸੀਗੇ? ਸ਼ਹਿਰ ਤੇ ਪਿੰਡ ਦੇ ਵਿੱਚ ਵੰਡੇ ਹੁੰਦੇ ਸੀਗੇ, ਪ੍ਰਦੇਸ਼ ਜਾਂ ਭੁਗਤੀ ਦੇ ਵਿੱਚ ਵੰਡੇ ਹੁੰਦੇ ਸੀਗੇ, ਗ੍ਰਾਮਾਂ ਦੇ ਵਿੱਚ ਵੰਡੇ ਹੁੰਦੇ ਸੀ ਜਾਂ ਕੋਈ ਨਹੀਂ?
ਆਪਾਂ ਕੀਤਾ ਸੀਗਾ ਇਹ। ਹਾਂਜੀ ਰਾਜੇ, ਇਹ ਸ਼ਹਿਰ ਤੇ ਪਿੰਡ ਦੇ ਵਿੱਚ ਵੰਡੇ ਹੁੰਦੇ ਸੀ। ਸ਼ਹਿਰ ਦੇ ਜਿਹੜਾ ਮੁਖੀ ਹੁੰਦਾ ਸੀ, ਉਹਨੂੰ ਪੁਰਪਾਲ ਕਿਹਾ ਜਾਂਦਾ ਸੀ ਰਾਜੇ, ਤੇ ਜਿਹੜਾ ਪਿੰਡ ਦਾ ਮੁਖੀ ਹੁੰਦਾ ਸੀਗਾ, ਉਹਨੂੰ ਗ੍ਰਾਮਿਕ ਕਹਿੰਦੇ ਸੀ। ਪਿੰਡ ਨੂੰ ਗ੍ਰਾਮ ਕਿਹਾ ਜਾਂਦਾ ਸੀ ਰਾਜੇ, ਸਭ ਤੋਂ ਛੋਟੀ ਇਕਾਈ ਸੀ ਇਹ, ਠੀਕ ਆ? ਤੇ ਜਿਹੜਾ ਇਹਦਾ ਮੁਖੀ ਹੁੰਦਾ ਸੀ, ਉਹਨੂੰ ਗ੍ਰਾਮਿਕ ਕਿਹਾ ਜਾਂਦਾ ਸੀ। ਗੁਪਤ ਸਾਮਰਾਜ ਵਿੱਚ ਪੁਲਿਸ ਅਧਿਕਾਰੀ ਨੂੰ ਕੀ ਕਹਿੰਦੇ ਸੀਗੇ? ਦੰਡਪਾਸ਼ਿਕ, ਮਹਾਦੰਡ ਨਾਇਕ, ਮਹਾਪੀਲੂਮਤੀ ਜਾਂ ਕੋਈ ਨਹੀਂ? ਗੁਪਤ ਕਾਲ ਦੇ ਵਿੱਚ ਪੁਲਿਸ ਅਧਿਕਾਰੀ, ਜਿਹੜਾ ਮੁੱਖ ਪੁਲਿਸ ਅਧਿਕਾਰੀ ਹੁੰਦਾ ਸੀ, ਉਹਨੂੰ ਕੀ ਕਹਿੰਦੇ ਸੀਗੇ? ਦੰਡਪਾਸ਼ਿਕ, ਮਹਾਦੰਡ ਨਾਇਕ, ਮਹਾਪੀਲੂਮਤੀ ਜਾਂ ਕੋਈ ਨਹੀਂ? ਕੀ ਕਹਿੰਦੇ ਸੀਗੇ ਬਾਈ ਉਹਨੂੰ? ਨਹੀਂ ਰਾਜੇ, ਦੰਡਪਾਸ਼ਿਕ ਕਹਿੰਦੇ ਸੀ। ਜਿਹੜਾ ਪੁਲਿਸ ਦਾ ਅਧਿਕਾਰੀ ਹੁੰਦਾ ਸੀਗਾ, ਉਹਨੂੰ ਦੰਡਪਾਸ਼ਿਕ ਕਿਹਾ ਜਾਂਦਾ ਸੀ, ਤੇ ਜਿਹੜਾ ਮਹਾਦੰਡ ਨਾਇਕ ਹੁੰਦਾ ਸੀ, ਉਹ ਮੁੱਖ ਨਿਆਂ ਮੰਤਰੀ ਹੁੰਦਾ ਸੀ। ਮੁੱਖ ਨਿਆਂ ਮੰਤਰੀ ਹੁੰਦਾ ਸੀ ਰਾਜੇ ਇਹ। ਤੇ ਜਿਹੜਾ ਪੁਲਿਸ ਅਧਿਕਾਰੀ ਹੁੰਦਾ ਸੀ, ਉਹਨੂੰ ਦੰਡਪਾਸ਼ਿਕ ਕਹਿੰਦੇ ਸੀ, ਤੇ ਜਿਹੜਾ ਮਹਾਪੀਲੂਮਤੀ ਹੁੰਦਾ ਸੀ, ਇਹ ਕੀ ਹੁੰਦਾ ਸੀਗਾ? ਹਾਥੀ ਸਵਾਰ ਸੈਨਾ ਦਾ ਪ੍ਰਧਾਨ ਹੁੰਦਾ ਸੀ। ਹਾਥੀ ਸਵਾਰ ਸੈਨਾ ਦਾ ਪ੍ਰਧਾਨ ਸੀ, ਠੀਕ ਹੈ। ਗੁਪਤ ਸਾਮਰਾਜ ਵਿੱਚ ਪ੍ਰਸ਼ਾਸਨ ਦੀ ਸਭ ਤੋਂ ਛੋਟੀ ਇਕਾਈ ਕੀ ਸੀ? ਦੇਸ਼, ਗ੍ਰਾਮ, ਪੰਚਾਇਤ, ਸ਼ਹਿਰ। ਇਹ ਆਪਾਂ ਹੁਣੇ ਕਰਕੇ ਹਟੇ ਹਾਂ ਲਾਸਟ ਕੁਐਸਚਨ ਦੇ ਵਿੱਚ ਡਿਸਕਸ। ਨਹੀਂ ਬਈ, ਪੰਚਾਇਤ ਨਹੀਂ, ਗ੍ਰਾਮ ਸੀ। ਪਿੰਡ ਸਭ ਤੋਂ ਛੋਟੀ ਇਕਾਈ ਪਿੰਡ। ਪਿੰਡ ਨੂੰ ਕੀ ਕਹਿੰਦੇ ਸੀ? ਗ੍ਰਾਮ। ਤੇ ਇਹਦੇ ਮੁਖੀ ਨੂੰ ਕੀ ਕਹਿੰਦੇ ਸੀ? ਗ੍ਰਾਮਿਕ, ਠੀਕ ਹੈ ਨਾ? ਪਿੰਡਾਂ ਨੂੰ ਗ੍ਰਾਮ ਕਿਹਾ ਜਾਂਦਾ ਸੀ ਰਾਜੇ। ਓਕੇ, ਸਮਝ ਆ ਗਿਆ? ਗ੍ਰਾਮ ਦੇ ਮੁਖੀ ਨੂੰ ਕੀ ਕਹਿੰਦੇ ਸੀ ਰਾਜੇ? ਇਹ ਹੁਣੇ ਆਪਾਂ ਕਰ ਲਿਆ, ਗ੍ਰਾਮਿਕ ਕਹਿੰਦੇ ਸੀਗੇ। ਗੁਪਤ ਕਾਲ ਵਿੱਚ ਭੂਮੀ ਕਰ ਕੁੱਲ ਉਤਪਾਦਨ ਦਾ ਕਿੰਨਾ ਹਿੱਸਾ ਲਿਆ ਜਾਂਦਾ ਸੀ? 1/3 ਤੋਂ 1/5, 3/4 ਤੋਂ 5/6, 1/4 ਤੋਂ 1/6, 1/2 ਤੋਂ 1/6। ਹਾਂਜੀ ਰਾਜੇ, 1/4 ਤੋਂ 1/6 ਲਿਆ ਜਾਂਦਾ ਸੀ। ਸਿੰਚਾਈ ਲਈ ਕਿਹੜਾ ਯੰਤਰ ਵਰਤਿਆ ਜਾਂਦਾ ਸੀ? ਸਿੰਚਾਈ ਕਰਨ ਵਾਸਤੇ ਰਾਜੇ ਜਿਹੜਾ ਯੰਤਰ ਵਰਤਿਆ ਜਾਂਦਾ ਸੀ, ਉਹ ਦੱਸਣਾ। ਰਹਟ ਜਾਂ ਘੰਟੀ ਯੰਤਰ, ਚਾਟ ਯੰਤਰ, ਭਾਟ ਯੰਤਰ ਜਾਂ ਕੋਈ ਨਹੀਂ? ਇਹ ਆਪਾਂ ਕਲਾਸ 'ਚ ਨਹੀਂ ਕੀਤਾ ਸੀ ਰਾਜੇ। ਰਾਹਟ ਜਾਂ ਘੰਟੀ ਯੰਤਰ ਹੈ ਜਿਹੜਾ, ਉਹ ਸਿੰਚਾਈ ਲਈ ਵਰਤਿਆ ਜਾਂਦਾ ਸੀ। ਇਹ ਆਪਾਂ ਆਪਣੀ ਕਲਾਸ 'ਚ ਨਹੀਂ ਡਿਸਕਸ ਕੀਤਾ ਸੀ। ਗੁਪਤ ਕਾਲ ਵਿੱਚ ਸੰਧੀ ਵਿਗ੍ਰਹਿਕ ਅਧਿਕਾਰੀ ਸੀ। ਜਿਹੜਾ ਸੰਧੀ ਵਿਗ੍ਰਹਿਕ ਹੁੰਦਾ ਸੀ ਰਾਜੇ, ਉਹ ਕੀ ਕੰਮ ਹੁੰਦਾ ਸੀ, ਉਹਦੀ ਕੀ ਰਿਸਪੌਂਸਿਬਿਲਟੀਜ਼ ਹੁੰਦੀ ਸੀ ਉਹਦੇ? ਯੁੱਧ ਤੇ ਸ਼ਾਂਤੀ ਮੰਤਰੀ ਹੁੰਦਾ ਸੀ, ਮੁੱਖ ਨਿਆਂ ਮੰਤਰੀ ਹੁੰਦਾ ਸੀ, ਰਾਜ ਮਹਿਲ ਮੰਤਰੀ ਹੁੰਦਾ ਸੀ, ਪੈਦਲ ਫੌਜ ਦਾ ਪ੍ਰਧਾਨ ਹੁੰਦਾ ਸੀ।
ਸੰਧੀ ਵਿਗ੍ਰਹਿਕ ਦੱਸਣਾ ਬਈ। ਹਾਂਜੀ ਰਾਜੇ, ਯੁੱਧ ਤੇ ਸ਼ਾਂਤੀ ਮੰਤਰੀ ਹੁੰਦਾ ਸੀ। ਮੁੱਖ ਨਿਆਂ ਮੰਤਰੀ ਆਪਾਂ ਦੱਸ ਹੀ ਚੁੱਕੇ ਹਾਂ, ਮਹਾਦੰਡ ਨਾਇਕ, ਮਹਾਦੰਡ ਨਾਇਕ। ਰਾਜ ਮਹਿਲ ਮੰਤਰੀ ਰਾਜੇ ਇਹ ਕੀ ਹੁੰਦਾ ਸੀਗਾ? ਮਹਾ ਪ੍ਰਤਿਹਾਰ। ਤੇ ਪੈਦਲ ਫੌਜ ਦਾ ਪ੍ਰਧਾਨ ਕੀ ਹੁੰਦਾ ਸੀਗਾ? ਮਹਾਬਾਲਾਧਾਰੀ, ਮਹਾ ਬਾਲ ਧਿਕਾਰਿਤਾ। ਇਹ ਆਪਾਂ ਕੀਤੇ ਰਾਜੇ ਥਿਊਰੀ ਵਾਲੀ ਕਲਾਸ ਦੇ ਵਿੱਚ, ਉੱਥੇ ਜਾ ਕੇ ਨਾ ਵਾਚ ਕਰ ਲਿਓ ਜਿਹੜੇ ਨਵੇਂ ਸਟੂਡੈਂਟ ਹੋਣਗੇ, ਠੀਕ ਆ, ਉੱਥੇ ਤੁਹਾਨੂੰ ਸਮਝ ਆ ਜਾਊਗਾ। ਗੁਪਤ ਕਾਲ ਦਾ ਪ੍ਰਸਿੱਧ ਵਪਾਰ ਕੇਂਦਰ ਸੀ। ਪ੍ਰਸਿੱਧ ਦੱਸਣਾ ਰਾਜੇ। ਪਾਟਲੀਪੁੱਤਰ, ਬਨਾਰਸ, ਉਜੈਨ, ਕੌਸ਼ਾਂਬੀ। ਪ੍ਰਸਿੱਧ ਦੱਸਣਾ ਬਾਈ ਹੈ। ਇਹ ਸਾਰੇ ਹੀ ਗੁਪਤ ਕਾਲ ਦੇ ਨਾਲ ਸੰਬੰਧਿਤ ਆ, ਚਾਰੋਂ ਹੀ ਗੁਪਤ ਕਾਲ ਨਾਲ ਸੰਬੰਧਿਤ ਆ। ਚਾਰਾਂ ਦੇ ਵਿੱਚੋਂ ਪ੍ਰਸਿੱਧ ਕਿਹੜਾ ਸੀਗਾ? ਨਹੀਂ ਰਾਜੇ, ਸਾਰਿਆਂ ਚੋਂ ਪ੍ਰਸਿੱਧ ਉਜੈਨ ਸੀਗਾ। ਹੈ ਇਹ ਚਾਰੋਂ ਗੁਪਤ ਕਾਲ ਦੇ ਨਾਲ ਸੰਬੰਧਿਤ ਆ। ਇਸ ਤੋਂ ਇਲਾਵਾ ਜਿਵੇਂ ਬਨਾਰਸ, ਮਥੁਰਾ, ਵੈਸ਼ਾਲੀ, ਇਹਨਾਂ ਦੇ ਵਿੱਚ ਵੀ ਜਿਹੜਾ ਹੈਗਾ ਵਪਾਰ ਕੇਂਦਰ ਸੀਗੇ, ਬਟ ਜਿਹੜਾ ਉਜੈਨ ਆ ਉਹ ਫੇਮਸ ਸੀਗਾ। ਗੁਪਤ ਰਾਜਿਆਂ ਨੇ ਸਭ ਤੋਂ ਵੱਧ ਮੁਦਰਾ ਜਾਰੀ ਕੀਤੀਆਂ। ਸਭ ਤੋਂ ਵੱਧ ਕਿਹੜੀਆਂ ਮੁਦਰਾ ਜਾਰੀ ਕੀਤੀਆਂ ਸੀ ਰਾਜੇ? ਸੋਨੇ ਦੀਆਂ, ਤਾਂਬੇ ਦੀਆਂ, ਚਾਂਦੀ ਦੀਆਂ ਜਾਂ ਲੋਹੇ ਦੀਆਂ? ਉਹਨਾਂ ਨੇ ਸੋਨੇ ਦੀ ਮੁਦਰਾ ਵੀ ਜਾਰੀ ਕੀਤੀ ਸੀ, ਚਾਂਦੀ ਦੀ ਵੀ ਕੀਤੀ ਸੀ, ਤਾਂਬੇ ਦੀ ਵੀ ਕੀਤੀ ਸੀ, ਬਟ ਸਭ ਤੋਂ ਵੱਧ ਕਿਹੜੀਆਂ ਕੀਤੀਆਂ ਸੀ ਇਹ ਦੱਸਣਾ। ਹਾਂਜੀ ਰਾਜੇ, ਸੋਨੇ ਦੀਆਂ। ਇਹਨਾਂ ਨੂੰ ਕੀ ਕਹਿੰਦੇ ਸੀ? ਦਿਨਾਰ। ਚਾਂਦੀ ਦੀ ਨੂੰ ਕੀ ਕਹਿੰਦੇ ਸੀ? ਰੂਪਕ। ਤਾਂਬੇ ਦੀ ਨੂੰ ਕੀ ਕਹਿੰਦੇ ਸੀ? ਮਸ਼ਕ। ਓਕੇ। ਗੁਪਤ ਕਾਲ ਦੀ ਸਵਰਨ ਮੁਦਰਾ ਨੂੰ ਅਭਿਲੇਖਾਂ ਵਿੱਚ ਕੀ ਨਾਮ ਦਿੱਤਾ ਗਿਆ? ਹੁਣੇ ਆਪਾਂ ਕਰਕੇ ਆਏ ਆ। ਸਵਨਾਰ, ਦਿਨਾਰ, ਰੂਪਕ, ਸਾਰੇ ਸਹੀ। ਰਾਜੇ, ਸਵਰਨ ਮੁਦਰਾ ਨੂੰ ਕੀ ਕਹਿੰਦੇ ਸੀ? ਇਹਦਾ ਮਤਲਬ ਇਹੀ ਆ, ਬਸ ਇਹਨੂੰ ਉਲਟ ਕਰਕੇ ਪਾਤਾ, ਥੋੜਾ ਜਿਹਾ ਘੁਮਾ ਕੇ ਪਾਤਾ ਵੀ ਅਭਿਲੇਖਾਂ ਦੇ ਵਿੱਚ ਕੀ ਕਿਹਾ ਗਿਆ। ਤੇ ਜਿਹੜਾ ਕੁਛ ਸਵਰਨ ਮੁਦਰਾ ਨੂੰ ਸੋਨੇ ਦੀ ਮੁਦਰਾ ਨੂੰ ਕਿਹਾ ਜਾਂਦਾ ਸੀਗਾ, ਉਹੀ ਕਿਹਾ ਗਿਆ ਹੋਊਗਾ ਰਾਜੇ। ਤਾਂ ਆਨਸਰ ਕੀ ਆਊਗਾ? ਹਾਂਜੀ, ਦਿਨਾਰ। ਗੁਪਤ ਸਮਰਾਟ ਕਿਸ ਧਰਮ ਦੇ ਅਨੁਯਾਈ ਸੀ? ਗੁਪਤ ਕਾਲ ਦੇ ਵਿੱਚ ਰਾਜੇ ਕਿਹੜਾ ਧਰਮ ਫੇਮਸ ਹੋ ਗਿਆ ਸੀ? ਵੈਸ਼ਨਵ, ਬੁੱਧ, ਜੈਨ, ਈਸਾਈ। ਹਾਂਜੀ ਰਾਜੇ, ਗੁਪਤ ਕਾਲ ਦੇ ਵਿੱਚ ਜਿਹੜਾ ਵੈਸ਼ਨਵ ਧਰਮ ਸੀ ਉਹਨੇ ਮੁੜ ਆਪਣੇ ਗੌਰਵ ਨੂੰ ਜਿਹੜਾ ਪ੍ਰਾਪਤ ਕਰ ਲਿਆ ਸੀ। ਬੁੱਧ ਧਰਮ ਤੇ ਜੈਨ ਧਰਮ ਜਿਹੜੇ ਉਹ ਪਤਨ ਵੱਲ ਜਾ ਚੁੱਕੇ ਸੀ। ਚਾਂਦੀ ਦੇ ਸਿੱਕੇ ਨੂੰ ਕੀ ਕਹਿੰਦੇ ਸੀ? ਦਿਨਾਰ, ਰੂਪਕ, ਮਸ਼ਕ ਜਾਂ ਕੋਈ ਨਹੀਂ? ਇਹ ਮੁਦਰਾ ਵਾਲੇ ਕੁਐਸਚਨ ਰਾਜੇ ਕਾਫੀ ਬਣਦੇ ਹੁੰਦੇ ਆ। ਚਾਂਦੀ ਦੇ ਸਿੱਕੇ ਨੂੰ ਕੀ ਕਹਿੰਦੇ ਆ, ਸੋਨੇ ਦੇ ਸਿੱਕੇ ਨੂੰ ਕੀ ਕਹਿੰਦੇ ਆ, ਜਾਂ ਗੁਪਤ ਕਾਲ ਦੇ ਵਿੱਚ ਕਿਹੜੀ ਮੁਦਰਾ ਪ੍ਰਚਲਿਤ ਸੀ, ਹੈ ਨਾ? ਤੇ ਇਹਨਾਂ ਨੂੰ ਧਿਆਨ 'ਚ ਰੱਖਣਾ। ਤਿੰਨ ਤਰ੍ਹਾਂ ਦੇ ਸਿੱਕੇ ਸੀਗੇ ਰਾਜੇ, ਦਿਨਾਰ, ਰੂਪਕ ਤੇ ਮਸ਼ਕ। ਠੀਕ ਆ। ਤੇ ਚਾਂਦੀ ਦੇ ਨੂੰ ਕੀ ਕਹਿੰਦੇ ਸੀ? ਰੂਪਕ। ਗੁਪਤ ਕਾਲ ਵਿੱਚ ਸਿੱਕਿਆਂ ਤੇ ਪਾਏ ਜਾਣ ਵਾਲੇ ਸਿੰਬਲ। ਸਿੰਬਲ ਦੱਸਣੇ ਆ ਬਈ ਗੁਪਤ ਕਾਲ ਦੇ ਵਿੱਚ ਜੋ ਸਿੱਕਿਆਂ ਤੇ ਪਾਏ ਜਾਂਦੇ ਸੀਗੇ। ਵੀਣਾ, ਗਰੁੜ, ਮੋਰ ਜਾਂ ਸਾਰੇ?
ਕਿਹੜੇ ਪਾਏ ਜਾਂਦੇ ਸੀ ਬਈ? ਹਾਂਜੀ ਰਾਜੇ, ਸਾਰੇ ਪਾਏ ਜਾਂਦੇ ਸੀ। ਗੁਪਤ ਕਾਲ ਵਿੱਚ ਸੰਸਕ੍ਰਿਤ ਭਾਸ਼ਾ ਦਾ ਸਭ ਤੋਂ ਪ੍ਰਸਿੱਧ ਕਵੀ ਕੌਣ ਸੀ? ਸੰਸਕ੍ਰਿਤ ਭਾਸ਼ਾ ਦਾ ਪ੍ਰਸਿੱਧ ਕਵੀ ਦੱਸਣਾ ਰਾਜੇ। ਕਾਲੀਦਾਸ, ਹਰੀਸੇਨ, ਵਿਸ਼ਾਖਾਦੱਤ ਜਾਂ ਸੁਬੰਧੂ? ਕੌਣ ਸੀਗਾ ਸੰਸਕ੍ਰਿਤ ਭਾਸ਼ਾ ਦਾ ਕਵੀ, ਸਭ ਤੋਂ ਬੈਸਟ ਜਿਹੜਾ ਵਿਦਵਾਨ ਸੀਗਾ, ਪ੍ਰਸਿੱਧ ਵਿਦਵਾਨ? ਹਾਂਜੀ, ਕਾਲੀਦਾਸ। ਇਹ ਕਿਹਦੇ ਦਰਬਾਰ 'ਚ ਸੀਗਾ? ਚੰਦਰਗੁਪਤ ਦੂਜੇ ਦੇ। ਚੰਦਰਗੁਪਤ ਦੂਜੇ ਦੇ ਦਰਬਾਰ ਦੇ ਵਿੱਚ ਸੀਗਾ। ਕਾਲੀਦਾਸ ਕਿਸ ਦੇ ਦਰਬਾਰ ਵਿੱਚ ਰਹਿੰਦਾ ਸੀ? ਇਹਦਾ ਮੈਂ ਆਨਸਰ ਤੁਹਾਨੂੰ ਦੱਸਤਾ ਬਈ। ਕਿਹਦੇ ਦਰਬਾਰ 'ਚ ਰਹਿੰਦਾ ਸੀ? ਚੰਦਰਗੁਪਤ ਦੂਜਾ, ਅਸ਼ੋਕ, ਚੰਦਰਗੁਪਤ ਪਹਿਲਾ ਜਾਂ ਵਿਸ਼ਨੂਗੁਪਤ? ਹਾਂਜੀ ਰਾਜੇ, ਚੰਦਰਗੁਪਤ ਦੂਜੇ ਦੇ। ਗੁਪਤ ਕਾਲ ਦਾ ਪ੍ਰਸਿੱਧ ਚਿਕਿਤਸਕ ਕੌਣ ਸੀ? ਚਿਕਿਤਸਕ ਦੱਸਣਾ ਰਾਜੇ। ਕਾਲੀਦਾਸ ਸੀਗਾ, ਹਰੀਸੇਨ ਸੀ, ਧਨਵੰਤਰੀ ਸੀ ਜਾਂ ਚਰਕ ਸੀ? ਹਾਂਜੀ ਰਾਜੇ, ਧਨਵੰਤਰੀ ਸੀਗਾ ਜਿਹੜਾ ਗੁਪਤ ਕਾਲ ਦਾ ਸੀਗਾ ਪ੍ਰਸਿੱਧ ਚਿਕਿਤਸਕ। ਚਰਕ ਕਿਹਦੇ ਚ ਸੀਗਾ, ਇਹ ਤੁਸੀਂ ਬਾਅਦ ਚ ਮੈਨੂੰ ਦੱਸਿਓ। ਕਿ ਗੁਪਤ ਕਾਲ ਵਿੱਚ ਵਿਸ਼ਨੂੰ ਸ਼ਰਮਾ ਦੁਆਰਾ ਰਚਿਤ ਗ੍ਰੰਥ ਦੱਸੋ। ਵਿਸ਼ਨੂੰ ਸ਼ਰਮਾ ਨੇ ਰਾਜੇ ਕਿਹੜਾ ਗ੍ਰੰਥ ਰਚਿਆ ਸੀਗਾ? ਪੰਚਤੰਤਰ, ਬਾਈਬਲ, ਵਿਸ਼ਨੂੰ ਪੁਰਾਣ ਜਾਂ ਰਘੁਵੰਸ਼? ਵਿਸ਼ਨੂੰ ਸ਼ਰਮਾ ਦਾ ਗ੍ਰੰਥ ਦੱਸਣਾ ਬਈ। ਹਾਂਜੀ ਰਾਜੇ, ਪੰਚਤੰਤਰ ਸੀਗਾ ਜੋ ਸੰਸਕ੍ਰਿਤ ਭਾਸ਼ਾ ਦੇ ਵਿੱਚ ਲਿਖਿਆ ਗਿਆ ਤੇ ਹੁਣ ਇਹਦਾ 50 ਤੋਂ ਵੱਧ ਭਾਸ਼ਾਵਾਂ ਦੇ ਵਿੱਚ ਜਿਹੜਾ ਅਨੁਵਾਦ ਹੋ ਚੁੱਕਿਆ। ਆਰਿਆ ਭੱਟਮ ਤੇ ਸੂਰਿਆ ਸਿਧਾਂਤ ਨਾਮਕ ਗ੍ਰੰਥ ਕਿਸ ਨੇ ਰਚੇ? ਇਹ ਦੋ ਗ੍ਰੰਥ ਆ ਰਾਜੇ, ਗ੍ਰੰਥ ਮਤਲਬ ਪੁਸਤਕਾਂ ਹੈਗੀਆਂ ਦੋ, ਇਹ ਕਿਹਦੀਆਂ ਰਚੀਆਂ ਹੋਈਆਂ? ਵਿਸ਼ਨੂੰ ਸ਼ਰਮਾ ਦੀਆਂ, ਹਰੀਸੇਨ ਦੀਆਂ, ਆਰਿਆ ਭੱਟ ਦੀਆਂ, ਵਾਂਗ ਭੱਟ ਦੀਆਂ। ਕਿਹਦੀਆਂ ਰਚੀਆਂ ਹੋਈਆਂ ਇਹ? ਹਾਂਜੀ ਰਾਜੇ, ਆਰਿਆ ਭੱਟ ਦੀਆਂ ਰਚੀਆਂ ਹੋਈਆਂ ਇਹ ਦੋਨੋਂ ਪੁਸਤਕਾਂ। ਆਰਿਆ ਭੱਟ ਕੌਣ ਸੀਗਾ? ਇਹ ਗੁਪਤ ਕਾਲ ਦੇ ਵਿੱਚ ਸੀਗਾ ਰਾਜੇ, ਪ੍ਰਸਿੱਧ ਗਣਿਤ ਸ਼ਾਸਤਰੀ ਸੀਗਾ ਇਹ ਆਰਿਆ ਭੱਟ ਸੀਗਾ ਜਿਹੜਾ, ਤੇ ਜੋਤਿਸ਼ੀ ਸੀਗਾ, ਗਣਿਤ ਸ਼ਾਸਤਰੀ ਤੇ ਜੋਤਿਸ਼ੀ ਸੀ। ਇਹਨੇ ਦੋ ਰਚਨਾਵਾਂ ਲਿਖੀਆਂ ਸੀ ਰਾਜੇ, ਸੂਰਿਆ ਭੱਟਮ ਤੇ ਆਰਿਆ ਭੱਟਮ ਤੇ ਸੂਰਿਆ ਸਿਧਾਂਤ। ਆਰਿਆ ਭੱਟਮ ਦੇ ਵਿੱਚ ਰਾਜੇ ਇਹਨੇ ਗਣਿਤ ਨੂੰ ਤੇ ਖਗੋਲ ਸ਼ਾਸਤਰ ਦੋ ਵਿਸ਼ੇ ਜਿਹੜੇ ਉਹਨਾਂ ਨੂੰ ਅਲੱਗ-ਅਲੱਗ ਕੀਤਾ ਸੀਗਾ ਤੇ ਦਸ਼ਮਲਵ ਦੀ ਕਾਢ ਕੱਢੀ ਸੀਗੀ। ਤੇ ਜਿਹੜਾ ਸੂਰਿਆ ਸਿਧਾਂਤ ਸੀ ਰਾਜੇ, ਇਹਦੇ ਵਿੱਚ ਜਿਹੜੀ ਇਹਨੇ ਆ ਆਪਣਾ ਸੂਰਜ ਨੂੰ ਤੇ ਚੰਨ ਨੂੰ ਜੋ ਗ੍ਰਹਿਣ ਲੱਗਦੇ ਆ ਉਹਦੇ ਨਾਲ ਸੰਬੰਧਿਤ ਜਿਹੜੀ ਮਿੱਥ ਸੀਗੀ ਕਿ ਰਾਹੂ ਤੇ ਕੇਤੂ ਕਰਕੇ ਲੱਗਦੇ ਆ, ਉਸ ਮਿੱਥ ਦਾ ਖੰਡਨ ਕੀਤਾ ਸੀਗਾ ਤੇ ਗ੍ਰਹਿਣ ਲੱਗਣ ਦਾ ਜਿਹੜਾ ਅਸਲੀ ਕਾਰਨ ਆ ਉਹ ਦੱਸਿਆ ਸੀਗਾ ਵੀ ਜਿਹੜੇ ਸੂਰਜ ਤੇ ਚੰਦਰਮਾ ਨੂੰ ਗ੍ਰਹਿਣ ਲੱਗਦੇ ਆ ਉਹ ਚੰਦਰਮਾ ਤੇ ਧਰਤੀ ਦਾ ਜਿਹੜਾ ਪਰਛਾਵਾਂ ਹੁੰਦਾ, ਉਹਦੇ ਕਾਰਨ ਲੱਗਦੇ ਆ। ਇਹ ਜਦੋਂ ਜੀਓਗ੍ਰਾਫੀ ਵਾਲਾ ਟੌਪਿਕ ਕਰਦੇ ਨਾ ਆਪਾਂ, ਉਹਦੇ 'ਚ ਕਲੀਅਰ ਕਰਕੇ ਰਾਜੇ ਸਮਝਾਇਆ ਜਾਂਦਾ ਹੁੰਦਾ ਇਹ ਵੀ ਕੀ ਸਥਿਤੀ ਹੁੰਦੀ ਹੈ ਇਹਨਾਂ ਦੀ ਜਦੋਂ ਇਹ ਗ੍ਰਹਿਣ ਲੱਗਦੇ ਹੁੰਦੇ ਆ। ਡਾਇਗਰਾਮ ਬਣਾ ਕੇ ਪੂਰਾ ਸਮਝਾਇਆ ਜਾਂਦਾ ਜਦੋਂ ਜੀਓਗ੍ਰਾਫੀ ਦਾ ਆਪਾਂ ਟੌਪਿਕ ਕਰਦੇ ਆ। ਕਿਸ ਨੇ ਸਭ ਤੋਂ ਪਹਿਲਾਂ ਪਹਿਲਾਂ ਦੱਸਿਆ ਕਿ ਪ੍ਰਿਥਵੀ ਸੂਰਜ ਦੇ ਚਾਰੇ ਪਾਸੇ ਘੁੰਮਦੀ ਆ? ਕਿਹਨੇ ਦੱਸਿਆ ਸੀ ਬਾਈ? ਵਿਸ਼ਨੂੰ ਸ਼ਰਮਾ, ਹਰੀਸੇਨ, ਆਰਿਆ ਭੱਟ ਜਾਂ ਕੋਈ ਨਹੀਂ? ਕਿਹਨੇ ਦੱਸਿਆ ਸੀਗਾ? ਹਾਂਜੀ ਰਾਜੇ, ਆਰਿਆ ਭੱਟ ਨੇ ਦੱਸਿਆ ਸੀਗਾ ਸੂਰਿਆ ਸਿਧਾਂਤ ਦੇ ਵਿੱਚ। ਮੂਰਤੀਆਂ ਨੂੰ ਕੱਪੜਿਆਂ ਤੇ ਗਹਿਣਿਆਂ ਨਾਲ ਸਜਾਇਆ ਜਾਣ ਲੱਗਿਆ ਮੌਰੀਆ ਕਾਲ ਦੇ ਵਿੱਚ, ਵੈਦਿਕ ਕਾਲ ਦੇ ਵਿੱਚ, ਗੁਪਤ ਕਾਲ ਦੇ ਵਿੱਚ ਜਾਂ ਵਰਧਨ ਕਾਲ ਦੇ ਵਿੱਚ? ਕਿਹੜੇ ਕਾਲ ਦੇ ਵਿੱਚ ਚਲਾਇਆ ਜਾਣ ਲੱਗਿਆ ਸੀਗਾ ਬਈ, ਸਜਾਇਆ ਜਾਣ ਲੱਗਿਆ ਸੀਗਾ? ਹਾਂਜੀ ਰਾਜੇ, ਗੁਪਤ ਕਾਲ ਦੇ ਵਿੱਚ। ਪਹਿਲਾਂ ਜਿਹੜੀਆਂ ਮੂਰਤੀਆਂ ਹੁੰਦੀਆਂ ਸੀ ਰਾਜੇ, ਉਹ ਨਗਨ ਅਵਸਥਾ ਦੇ ਵਿੱਚ ਮਿਲਦੀਆਂ। ਜਿਹੜੀਆਂ ਗੁਪਤ ਕਾਲ ਦੇ ਵਿੱਚ ਸਮੇਂ ਤੋਂ ਜਿਹੜੀਆਂ ਆਪਾਂ ਨੂੰ ਮੂਰਤੀਆਂ ਮਿਲੀਆਂ, ਉਹ ਕੱਪੜਿਆਂ ਤੇ ਗਹਿਣਿਆਂ ਦੇ ਨਾਲ ਸਜਾਈਆਂ ਹੋਈਆਂ। ਵਰਾਹਮਿਹਿਰ ਸੀ ਗਣਿਤ ਸ਼ਾਸਤਰੀ, ਵਿਗਿਆਨੀ, ਚਿਕਿਤਸਕ ਜਾਂ ਕੋਈ ਨਹੀਂ? ਵਰਾਹਮਿਹਿਰ ਕੀ ਸੀ, ਮਿਹਿਰ ਕੀ ਸੀਗਾ ਬਈ? ਹਾਂਜੀ ਰਾਜੇ, ਇਹ ਵਿਗਿਆਨੀ ਸੀ। ਇਹਨੇ ਵੀ ਦੋ ਪੁਸਤਕਾਂ ਇਹਦੀਆਂ ਜਿਹੜੀਆਂ ਫੇਮਸ ਆ, ਬ੍ਰਹਮ ਸੰਹਿਤਾ ਤੇ ਪੰਚ ਸਿਧਾਂਤਿਕਾ। ਪੰਚ ਸਿਧਾਂਤਿਕਾ, ਠੀਕ ਆ, ਇਹ ਇਹਦੇ ਫੇਮਸ ਬੁੱਕ ਆ। ਗੁਪਤ ਕਾਲ ਦੀ ਦੇਣ ਹੈ ਸ਼ਤਰੰਜ, ਚਤੁਰੰਗ, ਚੈਸ ਜਾਂ ਸਾਰੇ? ਕੀ ਹੈ ਬਈ ਗੁਪਤ ਕਾਲ ਦੀ ਦੇਣ ਇਹਨਾਂ ਦੇ ਵਿੱਚੋਂ? ਰਾਜੇ, ਸ਼ਤਰੰਜ ਗੁਪਤ ਕਾਲ ਦੀ ਦੇਣ ਆ ਤੇ ਇਹ ਸ਼ਤਰੰਜ ਦੇ ਹੀ ਨਾਮ ਆ, ਚਤੁਰੰਗ ਵੀ ਤੇ ਚੈਸ ਵੀ, ਠੀਕ ਹੈ ਨਾ? ਤਾਂ ਸਾਰੇ ਆਊਗਾ, ਇਹ ਇਹਦੇ ਹੀ ਨਾਮ ਆ। ਓਕੇ। ਗੁਪਤ ਕਾਲ ਦੀ ਦਰਬਾਰੀ ਭਾਸ਼ਾ ਦੱਸੋ। ਪਾਲੀ, ਪ੍ਰਾਕ੍ਰਿਤ, ਸੰਸਕ੍ਰਿਤ ਜਾਂ ਉਰਦੂ? ਦਰਬਾਰੀ ਭਾਸ਼ਾ ਦੱਸਣੀ ਹੈ ਰਾਜੇ। ਹਾਂਜੀ ਰਾਜੇ, ਸੰਸਕ੍ਰਿਤ ਸੀਗੀ। ਜਿਹੜੀ ਦਰਬਾਰੀ ਭਾਸ਼ਾ ਸੀਗੀ, ਉਹ ਸੰਸਕ੍ਰਿਤ ਸੀ। ਅਮਰਕੋਸ਼ ਕਿਸ ਦੀ ਰਚਨਾ ਹੈ? ਅਮਰ ਸਿੰਘ, ਵਿਸ਼ਨੂੰ ਸ਼ਰਮਾ, ਸ਼ੂਦਰਕ ਜਾਂ ਕਾਲੀਦਾਸ? ਅਮਰਕੋਸ਼ ਕਿਸ ਦੀ ਰਚਨਾ ਹੈ? ਅਮਰ ਸਿੰਘ, ਵਿਸ਼ਨੂੰ ਸ਼ਰਮਾ, ਸ਼ੂਦਰਕ ਜਾਂ ਕਾਲੀਦਾਸ? ਹਾਂਜੀ ਰਾਜੇ, ਅਮਰ ਸਿੰਘ। ਗੁਪਤ ਕਾਲ ਦੇ ਨਾਟਕਾਂ ਵਿੱਚ ਪ੍ਰਾਕ੍ਰਿਤ ਭਾਸ਼ਾ ਬੋਲਦੇ ਸਨ। ਗੁਪਤ ਕਾਲ ਦੀ ਜਿਹੜੀ ਦਰਬਾਰੀ ਭਾਸ਼ਾ, ਉਹ ਸੰਸਕ੍ਰਿਤ ਹੋ ਗਈ, ਤਾਂ ਸੰਸਕ੍ਰਿਤ ਕਿਹੜੇ ਲੋਕ ਬੋਲਣਗੇ ਰਾਜੇ? ਉੱਚੇ ਵਰਗ ਦੇ ਲੋਕ, ਔਰਤਾਂ, ਨੀਵੇਂ ਵਰਗ ਦੇ ਲੋਕ, 2 ਤੇ 3 ਦੋਵੇਂ। ਸੰਸਕ੍ਰਿਤ ਕਿਹੜੇ ਬੋਲਣਗੇ ਤੇ ਪ੍ਰਾਕ੍ਰਿਤ ਕਿਹੜੇ ਬੋਲਣਗੇ?
ਹਾਂਜੀ ਰਾਜੇ, ਨੀਵੇਂ ਵਰਗ ਦੇ ਲੋਕ ਵੀ ਪ੍ਰਾਕ੍ਰਿਤ ਬੋਲਦੇ ਸੀ ਤੇ ਔਰਤਾਂ ਵੀ ਪ੍ਰਾਕ੍ਰਿਤ ਭਾਸ਼ਾ ਬੋਲਦੀਆਂ ਸੀ। ਜਿਹੜੇ ਨਾਟਕ ਹੁੰਦੇ ਸੀ ਨਾ ਗੁਪਤ ਕਾਲ ਦੇ ਵਿੱਚ ਮਿਲਦੇ ਆ, ਤਾਂ ਉਹਨਾਂ ਦੇ ਵਿੱਚੋਂ ਇਹ ਦੋਨੋਂ ਜਿਹੜੇ ਵਰਗ ਸੀਗੇ ਇਹ ਪ੍ਰਾਕ੍ਰਿਤ ਭਾਸ਼ਾ ਬੋਲਦੇ ਸੀ ਤੇ ਜਿਹੜੇ ਉੱਚ ਵਰਗ ਦੇ ਲੋਕ ਸੀਗੇ ਇਹ ਸੰਸਕ੍ਰਿਤ ਬੋਲਦੇ ਸੀ। ਕਾਲੀਦਾਸ ਦੀਆਂ ਰਚਨਾਵਾਂ ਦੱਸੋ। ਸ਼ਕੁੰਤਲਾ, ਮੇਘਦੂਤ, ਰਘੁਵੰਸ਼ ਜਾਂ ਸਾਰੇ? ਹਾਂਜੀ ਰਾਜੇ, ਸਾਰੇ। ਠੀਕ ਆ, ਵੈਰੀ ਗੁੱਡ। ਤਾਂ ਰਾਜੇ ਇਹ ਸੀ ਆਪਣੇ MCQ। ਕੱਲ੍ਹ ਵਾਲੀ ਕਲਾਸ ਦੇ ਵਿੱਚ ਆਪਾਂ ਜਿੰਨੇ ਵੀ ਸਮਰਾਟ ਆ ਉਹਨਾਂ ਨਾਲ ਸੰਬੰਧਿਤ ਕੀਤੇ। Thank you ਰਾਜੇ। ਤੇ ਜਿੰਨੇ ਜਿਹੜਾ ਪ੍ਰਸ਼ਾਸਨ ਵਿਵਸਥਾ ਉਹਦੇ ਨਾਲ ਸੰਬੰਧਿਤ ਆਪਾਂ ਅੱਜ MCQ ਕਰ ਲਏ, ਤਾਂ ਆਪਣਾ ਜਿਹੜਾ ਗੁਪਤ ਸਾਮਰਾਜ ਆ ਉਹ ਕੰਪਲੀਟ ਹੋ ਗਿਆ। ਹੁਣ ਆਪਾਂ ਇਸ ਤੋਂ ਗਾਂਹ ਨੈਕਸਟ ਟੌਪਿਕ ਆ ਜਿਹੜਾ ਉਹ ਲੈ ਕੇ ਆਵਾਂਗੇ ਮੰਡੇ ਨੂੰ, ਜਿਹਦੇ ਵਿੱਚ ਆਪਾਂ ਵਰਧਨ ਕਾਲ ਆ ਜਿਹੜਾ ਉਹਦੇ ਨਾਲ ਸੰਬੰਧਿਤ ਡਿਸਕਸ ਕਰਾਂਗੇ। ਤੇ ਰਾਜੇ ਜੇ ਕਲਾਸ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ। ਜਿਹੜੇ ਬੱਚਿਆਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ ਤੇ ਲਿੰਕ ਨੂੰ ਬਈ ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰ ਦਿਆ ਕਰੋ। ਜਿਹੜੇ ਬਾਅਦ ਚ ਵਾਚ ਕਰਦੇ ਆ ਕਲਾਸ, ਉਹ ਵੀ ਚੈਨਲ ਦਾ ਲਿੰਕ ਆ ਜਿਹੜਾ ਉਹ ਆਪਣੇ ਫਰੈਂਡ ਸਰਕਲ, ਆਪਣੇ ਰਿਲੇਟਿਵਸ ਜੋ ਆਪਣੇ ਇਸ ਫੀਲਡ ਦੇ ਨਾਲ ਜੁੜੇ ਹੋਏ ਆ, ਟੀਚਿੰਗ ਦੇ ਨਾਲ ਜਾਂ ਐਜੂਕੇਸ਼ਨ ਦੇ ਨਾਲ ਜੁੜੇ ਹੋਏ ਆ, ਕਿਉਂਕਿ ਹਿਸਟਰੀ ਤੇ ਪੋਲਿਟੀ ਅਜਿਹੇ ਸਬਜੈਕਟ ਆ ਰਾਜੇ, ਆਪਾਂ ਕਿਸੇ ਵੀ ਫੀਲਡ ਦੇ ਵਿੱਚ ਹੋਈਏ, ਐਜੂਕੇਸ਼ਨ ਦੇ ਨਾਲ ਸੰਬੰਧਿਤ ਕੋਈ ਵੀ ਐਗਜ਼ਾਮ ਦੇਣਾ ਹੋਵੇ ਤਾਂ ਇਹ ਆਉਂਦੇ ਹੀ ਆਉਂਦੇ ਆ। ਤਾਂ ਬਈ ਸ਼ੇਅਰ ਕਰ ਦਿਆ ਕਰੋ ਤਾਂ ਜੋ ਉਹਨਾਂ ਨੂੰ ਵੀ ਜਿਹੜਾ ਹੈਗਾ ਫ੍ਰੀ ਕਲਾਸਿਸ ਆ ਉਹਨਾਂ ਦਾ ਲਿੰਕ ਮਿਲ ਸਕੇ, ਕਿਉਂਕਿ ਨਵਾਂ ਪਲੇਟਫਾਰਮ ਆ। ਜੇ ਤੁਸੀਂ ਸ਼ੇਅਰ ਕਰੋਗੇ ਤਾਂ ਹੀ ਜਿਹੜਾ ਹੈਗਾ ਉਹਨਾਂ ਨੂੰ ਪਤਾ ਲੱਗੂਗਾ, ਚੈਨਲ ਦੀ ਰੀਚ ਵਧੂਗੀ। ਤਾਂ ਮਿਲਦੇ ਹਾਂ ਬਈ ਨੈਕਸਟ ਕਲਾਸ ਦੇ ਵਿੱਚ। Thank you.